ਉਹ ਵੇਖੀ
ਹੋ ਗਿਆ ਮੰਮੀ ਸਹੀ ਹੈ।
ਇਹ ਤਾਂ ਉਹੀ ਕਿਹੜੇ ਖਾਂਦੀ ਰਹੀ ਓਏ।
ਰੁਕ ਇੱਕ ਮਿੰਟ।
ਹਾਂਜੀ ਕਿੱਦਾਂ ਸਾਰੇ? ਉਮੀਦ ਆ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਨਵੇਂ ਵਲੋਗ 'ਚ। ਤੇ ਅੱਜ ਲੱਗੇ ਆ ਆਪਾਂ ਪੰਜੀਰੀ ਬਣਾਉਣ ਮਾਤਾ ਨੇ ਦਿੱਤਾ ਸਮਾਨ ਲਿਖ ਕੇ ਤੇ ਮੈਂ ਚੱਲਿਆ ਹੁਣ ਮੰਡੀ ਜੀ।
ਛੇਤੀ ਆ ਵੀ ਜਾਈ ਕਿਤੇ ਉੱਥੇ ਮੰਡੀ ਬੈਠਾ ਨਾ ਰਹੀਂ ਆਪਾਂ ਬਣਾਉਣੀ ਵੀ ਆ।
ਉਹ ਉਹ ਆਉਂਗਾ ਹੀ ਮਾਤਾ ਹੋਰ ਉੱਥੇ ਬਹਿ ਕੇ ਕਿ ਮੈਂ ਕੀ ਕਰਨਾ? ਬਸ ਤੂੰ ਚੋ ਲੜਦੀ ਰਿਹਾ ਕਰ 24 ਘੰਟੇ ਮਾਤਾ ਦਾ ਤੇ ਹੋਰ ਮਾਤਾ ਦਾ ਬਸ ਆਹੀ ਕੰਮ ਆ ਜੀ ਰੋਜ਼ ਲੜਦੀ ਰਹਿੰਦੀ ਹੈ ਮੈਨੂੰ।
ਲੜਦਾ ਵੀ ਕਿੱਥੇ ਆ
ਅੱਧਾ ਕਿਲੋ ਬਦਾਮ ਆ ਗਏ। ਮਗਜ ਦੋ ਸੌ ਗ੍ਰਾਮ ਚਾਰੋਂ। ਖੋਪਰਾ ਅੱਧਾ ਕਿਲੋ। ਖੋਪਰਾ ਅੱਧਾ ਕਿਲੋ। ਪਾਈਆ। ਗੂੰਦ ਪਾਈਆ। ਸੌਂਫ ਪਾਈਆ। ਸੌਂਫ ਪਾਈਆ। ਅਜਵਾਇਣ ਦੋ ਕਿਲੋ। ਆ ਗਈ। ਆ ਗਈ। ਠੀਕ ਹੈ।
ਲੋ ਜੀ ਹੁਣ ਪਹੁੰਚ ਗਏ ਆਪਾਂ ਘਰੇ ਤੇ ਮੰਮੀ ਉੱਧਰ ਲੱਗਦਾ ਫੋਨ ਤੇ ਲੱਗੀ ਹੋਈ ਹੈ ਹਾਂ ਵੀ ਮੰਮੀ।
ਹਾਂ ਆ ਗਿਆ।
ਹੋਰ ਆ ਗਿਆ ਲੈ ਹੋਰ ਲਿਆਂਦਾ ਸਮਾਨ।
ਲੈਣ ਦਾ ਸਮਾਨ।
ਤੂੰ ਮੰਮੀ ਫੋਨ ਤੇ ਲੱਗੀ ਹੋਈ ਹੈ ਕੀ ਗੱਲ ਹੈ?
ਤੇ ਫਿਰ ਹੋਰ ਮੈਂ ਵਿਹਲੀ ਕੀ ਕਰਾਂ ਮੈਂ ਡੀਕੀ ਜਾਂਦੀ ਸੀ ਤੈਨੂੰ।
ਅੱਛਾ ਤੇ ਲੈ ਆ ਹੁਣ ਨਾ ਦਵਾ ਦਾ ਬਣਾ ਦੇ ਅੱਜ ਹੀ।
ਪਹਿਲਾਂ ਤੁਸੀਂ ਐਂ ਕਰੋ ਚਾਹ ਪੀ ਲਓ।
ਅੱਛਾ।
ਫਿਰ ਅੱਜ ਮੈਂ ਤੁਹਾਨੂੰ ਪੰਜੀਰੀ ਬਣਾ ਦੂੰਗੀ।
ਅੱਜ ਬਣ ਤਾਂ ਜਾਊਗੀ ਨਾ ਪੱਕਾ?
ਹਾਂ, ਅੱਜ ਪੱਕਾ ਬਣ ਜੂਗੀ।
ਮੈਨੂੰ ਮੁਸ਼ਕਲ ਲੱਗਦਾ ਜਿਹੜੇ ਸਾਨਾਂ ਤੋਂ ਫਿਰਦੀ ਆ।
ਨਹੀਂ ਨਹੀਂ ਬਣ ਜੂਗੀ ਅੱਜ।
ਅੱਛਾ।
ਹਾਂ। ਤੁਸੀਂ ਚਾਹ ਪੀ ਲਓ ਇੱਕ ਵਾਰ।
ਚਲੋ ਠੀਕ ਹੈ। ਚਾਹ ਪੀ ਲੈਨੇ ਆ ਚਾਹ ਪੀ ਲੈਨੇ ਆ ਚਾਹ ਪੀ ਕੇ ਵੀ।
ਹਾਂ।
ਉਹ ਸਹੀ ਆ ਮੈਂ ਚਾਹ ਚੂ ਪੀ ਲੈਨੇ ਆ ਹਨਾ।
ਹਮ, ਸੁਸਤੀ ਲੱਥੂਗੀ ਨਾਲੇ ਤੁਹਾਡੀ।
ਸੁਸਤੀ ਲੱਥੂਗੀ ਸਹੀ ਹੈ। ਹੂੰ। ਹੋਰ ਹੋ ਗਿਆ ਮਾਸੀ ਨਾਲ ਗੱਲਾਂ?
ਹੋਰ?
ਮਾਰ ਲਈਆਂ ਚੁਗਲੀਆਂ ਕਰ ਲਈਆਂ?
ਹਮ, ਚੁਗਲੀਆਂ ਕਿਉਂ ਕਰਨੀਆਂ ਰਾਜੀ ਖੁਸ਼ੀ ਕੀਤੀਆਂ ਗੱਲਾਂ।
ਲੈ ਹਾਂ।
ਹੋਰ ਹਮ,
ਉਹਨਾਂ ਚ ਰੋਟੀ ਨਹੀਂ ਪਚਦੀ ਜਿੰਨਾ ਕਰ ਤੁਸੀਂ ਗੱਲਾਂ ਨਾ ਕਰੋ ਇੱਧਰ ਉੱਧਰ ਦੀਆਂ ਤੇ ਹੋਰ ਆਹੀ ਹੁੰਦਾ ਹੋਰ ਕੀ ਹੁੰਦਾ।
ਕਿਉਂ? ਹੂੰ ਉਹ ਪ੍ਰਦੇਸਾਂ 'ਚ ਆ ਮੈਂ ਇੱਥੇ ਆ ਸੋ ਚੁਗਲੀਆਂ ਹੀ ਕਰਨੀਆਂ।
ਤੇ ਲੈ ਹੋਰ ਆਹ ਚੁਗਲੀਆਂ ਹੀ ਹੁੰਦੀਆਂ ਗੱਲਾਂ ਤਾਂ ਤੁਹਾਡੇ ਭਾਣੇ ਆ ਇਹ ਜਦੋਂ ਇੱਧਰ ਉੱਧਰ ਦੇ ਦੇਖੇ ਉਹ ਤਾਂ ਐਂ ਕਹਿੰਦਾ ਵੀ ਚੁਗਲੀਆਂ ਹੋਈ ਜਾਂਦੀਆਂ।
ਹੂੰ ਹੂੰ ਕੋਈ ਨਹੀਂ ਹੂੰ ਕੋਈ ਨਹੀਂ ਭੈਣਾਂ ਭੈਣਾਂ ਗੱਲਾਂ ਕਰਦੀਆਂ।
ਅੱਛਾ। ਲੈ ਫਿਰ ਚਾਹ ਚੂ ਬਣਾ ਲਾ ਮੰਮੀ।
ਨਾ ਬਣਾਉਣੀ ਮੈਂ ਚਾਹ।
ਤੇ ਆਹ ਫਿਰ ਹੁਣ ਅੱਜ ਦੀ ਤਰੀਕ ਚ ਬਣ ਜੂਗੀ?
ਹੋਰ?
ਚਲੋ ਦੇਖਦੇ ਆ ਮੈਨੂੰ ਤਾਂ ਮੁਸ਼ਕਲ ਲੱਗਦਾ।
ਹਾਂ, ਬਣ ਜੂ ਨਹੀਂ ਨਹੀਂ ਬਣ ਜੂਗੀ ਬਣ ਜੂਗੀ।
ਨਹੀਂ ਰਹਿਣ ਦੇ ਕੇ ਵੀ ਪੀਣੀ ਹੈ। ਲੈ ਇਹ ਪਤਾ ਨਹੀਂ ਅੱਜ ਨਹੀਂ ਨਹੀਂ ਸੌਂਫ ਚੰਗੀ ਤਾਂ ਹੁੰਦੀ ਹੈ ਪਰ ਇਹ ਵੀ ਪੀ ਲਈਏ।
ਸੌਂਫ ਚੰਗੀ ਹੁੰਦੀ ਆ।
ਬਹੁਤ ਹੈ ਨਹੀਂ। ਹਨਾ? ਬਹੁਤ ਹੈ।
ਸਾਰੀ ਪੀਣੀ ਹੈ ਸਾਰੀ ਪੀਣੀ ਹੈ।
ਹੈ? ਫਿਰ ਥੋੜੀ ਥੋੜੀ ਕਰਕੇ ਪੀਵਾਂਗੇ
ਹਮ।
ਹਾਂ, ਵਾਹ ਜੀ ਵਾਹ ਕੀ ਬਾਤ ਹੈ। ਮੈਨੂੰ ਤਾਂ ਲੱਗਦਾ ਚਿੱਪ ਗਈ ਨਾਲ ਹੀ ਸਾਰੀ ਆ ਲਓ ਜੀ।
ਮੰਮੀ ਸੌਂਫ ਸਾਰੀ ਡਿੱਗ ਗਈ। ਸੌਂਫ ਡਿੱਗ ਗਈ ਖਿੱਲਰ ਗਈ ਸਾਰੀ। ਸੌਂਫ ਖਿੱਲਰ ਗਈ। ਇਧਰੋਂ ਨਾ ਪਈ ਚੱਲ ਗਈ
ਸੌਂਫ ਡੋਲਦੀ ਮੰਮੀ ਇਹਨੇ ਸਾਰੀ। ਹੋਰ।
ਓ ਯਾਰ ਪਤਾ ਹੀ ਨਹੀਂ ਲੱਗਿਆ ਯਾਰ ਉੱਤੋਂ ਢੱਕਣ ਦੂਸਰਾ ਕਹਿੰਦੇ ਖੁੱਲ੍ਹਾ ਰਹਿ ਗਿਆ।
ਐਨੇ ਤੇ ਕੀ ਕਰਨੀ ਬਹੁਤ ਆ
ਕੰਮ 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 ਛੱਡ ਕੇ ਆਈਏ ਸਾਰਾ ਆਪਦਾ ਵੀ ਜਾਵਾਂ ਮੈਂ ਤੇ।
ਨਹੀਂ ਫਿਰ ਕੀ ਹੈ ਪੀ ਕੇ ਪੀ ਕੇ ਰੱਖ ਲਓ ਨਾ ਪੀਤੀ ਹੋਈ ਕੰਮ ਆ ਜੂਗੀ।
ਨਹੀਂ ਹੈ
ਇਹਨੂੰ ਰੱਖ ਲਿਓ ਥੋੜੀ ਜਿਹੀ ਉਵੇਂ।
ਚੱਲ ਪੀਤੀ ਕੰਮ ਆ ਜੂਗੀ ਪੀਤੀ ਕਿਹੜੇ ਕੰਮ ਹੋਣੀ ਪੁੱਛਣ ਵਾਲਾ ਹੋਵੇ। ਇਹਨੂੰ
ਪੀਸੀ ਹੋਈ ਕੰਮ ਆ ਜੂਗੀ।
ਆ ਇਹਨਾਂ ਤੋਂ ਪੀਣ ਨਹੀਂ ਦਿੰਦੇ ਫਿਰ ਤੁਸੀਂ ਪੀਤੀ ਕਰੀ ਜਾਂਦੇ ਆ ਪੀਸੀ ਹੁੰਦਾ ਹੈ। ਇਹ ਮੁਸ਼ਕ ਆਉਣ ਲੱਗ ਗਿਆ।
ਕਾਹਦਾ?
ਮੈਨੂੰ ਤਾਂ ਲੱਗਦਾ ਹੋ ਗਿਆ ਕੰਮ ਇਹਦਾ।
ਨਹੀਂ ਨਹੀਂ।
ਹੂੰ ਮੁਸ਼ਕ ਕਾਹਦਾ ਆਉਂਦਾ ਹੈ?
ਆਉਂਦਾ ਹੀ ਹੁੰਦਾ ਇਹਨਾਂ ਦਾ ਤਾਂ। ਉਹ ਹੀ ਆ ਉਹ ਚੱਲਦੀ ਆ ਨਾ ਫਿਰ।
ਕੁਛ ਚੱਲ
ਉਹ ਵੇਖੀ
ਹੋ ਗਿਆ ਮੰਮੀ ਸਹੀ ਹੈ।
ਇਹ ਤਾਂ ਉਹੀ ਕਿਹੜੇ ਖਾਂਦੀ ਰਹੀ ਹੋਈ। ਮੈਨੂੰ ਲੱਗਦਾ ਹਾਂ ਆ ਮੰਮੀ ਤੂੰ ਨਾ ਬੋਲਿਆ ਕਰ ਤੂੰ ਜਦੋਂ ਆਖਿਆ ਨਾ ਵੀ ਇੰਨੀ ਪੀਣੀ ਆ ਬਸ ਉਹ ਮੈਨੂੰ ਲੱਗਦਾ ਹੋ ਗਿਆ ਕੰਮ।
ਰੁਕ ਇੱਕ ਮਿੰਟ। ਰੁਕ ਮੈਨੂੰ ਤੇ ਇਹਨਾਂ ਦੇ ਵਿੱਚਾਂ ਦੇ ਵਿੱਥਾਂ ਦੇ ਵਿੱਚ ਪਾਇਆ ਸੀ ਇਹਨੂੰ?
ਲੈ ਹੋਰ।
ਚੱਲ। ਹੁਣ ਪੀ ਖਾ।
ਮੈਨੂੰ ਲੱਗਦਾ ਕੰਮ ਹੋ ਗਿਆ ਇਹਦਾ।
ਨਹੀਂ ਚੱਲ ਪੀ।
ਬਾਹਲੀ ਤੇਜ਼ ਕਿਉਂ ਕਰਦਾ?
ਪਹਿਲਾਂ ਕਿਉਂ ਨਹੀਂ ਹੋਇਆ?
ਤੇ ਉਹ ਤੂੰ ਪਾਇਆ ਹੀ ਨਹੀਂ ਇਹਦੇ ਉੱਤੇ ਗਲਾਰੀ ਜੀ ਤੇ ਚੱਲੀ ਗਈ।
ਲੈ ਜੇ ਇਹਦੇ ਤੇ ਨਾ ਪਾਇਆ ਹੁੰਦਾ ਤੇ ਫਿਰ ਇਹ ਘੁੰਮਦਾ ਕਿਉਂ?
ਹੋਰ? ਤੇ ਉਹ ਥੱਲੇ ਵਾਲੀ ਚੱਕਰੀ ਘੁੰਮੀ ਗਈ।
ਪਾਇਆ ਸੀਗਾ ਭੂਤ ਆ ਗਿਆ ਇਹਦੇ ਤੇ ਭੂਤ
ਚੱਲ ਹੁਣ ਵੇਖ।
ਪਹਿਲੇ ਗਰਮ ਤਾਂ ਹੋ ਗਈ ਮੰਮੀ।
ਹੁਣ ਦੱਸ ਬਸ ਬਸ ਦਿੱਕਤ ਕਿਉਂ ਤੂੰ ਆ ਇਹਨਾਂ ਦੇ ਵਿੱਚ ਪਾ- ਇਹ ਜ਼ਰੂਰੀ ਆ।
ਉਹ ਪਹਿਲਾਂ ਕਿਤੇ ਕੋਈ ਦਿੱਕਤ ਹੋ ਗਈ। ਕਿਹਨਾਂ ਚ?
ਆਹਾ।
ਚੱਲ ਕੋਈ ਨਹੀਂ ਆ ਲੈ ਇਹਨੂੰ ਸਾਫ਼ ਕਰ। ਤੇ ਹੋਰ ਕੀ ਕੁਛ ਆ ਸਾਰੇ ਮੈਂ ਤਾਂ ਕਹਿੰਦਾ ਸਾਰੇ ਚੱਕ ਦਿੰਨੇ ਆ।
ਆ ਨਹੀਂ ਪੀਂਦੇ
ਆਹ ਨਹੀਂ ਨਹੀਂ ਆ ਨਹੀਂ ਭਾਬੀ ਜਿਹੜੇ ਆ ਮਖਾਣੇ ਜੇ ਪਏ ਆ ਕੀ ਹੁੰਦੇ ਆ ਇਹ?
ਥੋੜੇ ਜਿਹੇ ਕਰਕੇ ਦੇਖ ਲਓ।
ਨਹੀਂ ਨਹੀਂ ਇਹ ਮਤਲਬ ਸ- ਸਿੱਧੇ ਪਾਉਣੇ ਆ ਕਿ ਇਹਨੂੰ ਇਹਨਾਂ ਨੂੰ
ਦੋ ਚਾਰ
ਇਹ ਨਹੀਂ ਪੀਸਣੇ।
ਹੈ?
ਨਹੀਂ ਪੀਸਣੇ ਇਹ। ਲੈ ਕਰਕੇ ਵੇਖ ਲੈ ਲੈ ਜੇ ਤੂੰ ਆਪਦਾ ਚਾਅ ਪੂਰਾ ਕਰ ਲੈ।
ਇੱਕ ਵਾਰੀ ਪੀਸ ਕੇ ਵੇਖ ਲਈਏ। ਔਰ ਨਹੀਂ ਨਹੀਂ ਕੁਛ ਪਾ ਤਾਂ ਸਹੀ ਫਿਰ ਚਾਰ ਕੇ ਕੀ ਪੀਸੇ ਜਾਣੇ ਆ? ਕੋਈ ਸਿਸਟਮ ਵੀ ਹੋਵੇ ਮਾੜਾ ਜਿਹਾ ਇਹਦੇ ਚ। ਹੋਰ ਪਾ ਦੇ ਮਤਲਬ ਨਹੀਂ ਤਾਂ ਫਿਰ ਇਹ ਸਿੱਧੀ ਪਾ ਦੇ।
ਇਹਨੂੰ ਰਹਿਣ ਦੇ ਆਪਾਂ ਐਵੇਂ ਹੀ ਖਾ ਲੈਂਦੇ ਆ।
ਆ ਲੈ ਹੂੰ, ਅੱਖ ਤਾਂ ਇਹਦੀ ਮੋਟੀ।
ਜਮਾਂ ਹੀ ਮੈਂ ਕਹਿੰਦੀ ਦੁੱਧ ਦੇ ਸਿਰ ਤੇ ਘਿਓ ਨਿਕਲਣਾ ਭੈਣੇ। ਆਹ ਵੇਲਾ ਪਤੀਲੀ ਦੇ ਵਿੱਚ ਰੱਖਿਆ।
ਕੀ?
ਘਿਓ ਦੁੱਧ।
ਨਹੀਂ ਤੇ ਆ ਆਹ ਚੀਜ਼ ਕੀ ਆ ਮੰਮੀ ਉਹ ਪਰਲੇ ਬੰਨੇ?
ਇੱਕ ਤਾਂ ਹੈਗੀ ਆ ਉਹ ਖਸਖਾਸ।
ਹੂੰ।
ਤੇ ਆ ਹੈਗੇ ਆ ਕਾਜੂ।
ਅੱਛਾ ਅੱਛਾ।
ਉਹ ਹੈਗੀ ਜਵੈਣ।
ਠੀਕ ਆ।
ਲੱਗ ਗਈ ਬਾਬਾ ਛੇਤੀ ਛੇਤੀ ਲੱਗ ਗਈ ਛੇਤੀ ਲੱਗ ਗਈ
ਹੈਂ? ਕਿੰਨ ਉਹ ਕਿੰਨਾ ਕੁ ਲੱਗ ਜਾਊਗਾ ਟਾਈਮ ਇਹਨੂੰ ਬਣਦੇ ਬਣਦੇ?
ਬਸ ਕਿੰਨਾ ਕੁ ਆਟਾ ਹੀ ਭੁੰਨਣਾ।
ਆਟਾ ਇਹਦੇ ਵਿੱਚ ਭੁੰਨਣਾ ਹੁਣ?
ਆਟਾ
ਲਾਲ ਲਾਲ ਨਹੀਂ ਲੱਗਦਾ।
ਤੇ ਉਹ ਦੂਸਰਾ ਕੀ ਉਹ ਜਿਹੜੀ ਗੂੰਦ ਜਿਹੜੀ ਭੁੰਨਣੀ ਸੀ ਉਹ ਭੁੰਨ ਲਈ ਅੱਡ?
ਥੋੜਾ ਮੋਟਾ ਕਰਤਾ। ਨਹੀਂ ਉਹ ਘਿਓ ਚ ਪਾਉਗੀ।
ਉਹ ਅੱਡ ਭੁੰਨੋਗੇ
ਉਹ ਕਿੱਥੇ ਉਹ
ਉਹ ਅੱਡ ਹੀ ਅੱਡ ਹੀ ਕਰੂੰਗੇ।
ਉਹ ਅੱਡ ਸਗਲੀ ਜਿਹੀ ਚ ਕਰਨੀ ਪੈਣੀ ਹੈ ਨਿੱਕੀ ਜਿਹੀ ਕੜਾਹੀ ਤੈਨੂੰ ਕਰਨੀ ਪੈਣੀ ਹੈ ਉੱਥੇ
ਆ ਰਹੀ। ਲਿਆਵਾਂ?
ਹੂੰ।
ਘਿਓ ਪਾ ਕੇ ਨਾ ਗੈਸ ਤੇ ਕਰਨੀ ਪਊਗੀ।
ਕਿ ਐ ਚ ਨਹੀਂ
ਗੈਸ ਤੇ। ਨਹੀਂ ਇਹ ਚ ਕੱਢਣੀ ਕਿੱਦਾਂ ਮੁੜ ਕੇ ਬਰੀਕ ਹੋਈ।
ਛਾ ਹਾਂ।
ਇਹ ਚ ਨਹੀਂ ਨਿਕਲਣੀ। ਇੰਨਾ ਕੁ ਪਾ ਕੇ ਵੇਖ ਲਈਏ ਇੱਕ ਵਾਰੀ।
ਹੋ ਲੈਣ ਦਿਓ ਤੱਤਾ।
ਆਹੋ ਨਹੀਂ ਮੈਂ ਕਿਹਾ ਇੰਨਾ ਕੁ ਪਾ ਲਈਏ।
ਆ ਲੋ ਹਾਂ ਆ ਲੋ ਵਾਹਿਗੁਰੂ ਬਾਬਾ ਵਧੀਆ ਵਧੀਆ ਬਣਾਈ।
ਹਾਂ
ਕਿਤੇ ਖਾਣ ਵਾਲੇ ਜਵਾਕ ਮੇਰੇ ਐ ਨਾ ਕਹਿ ਦੇਣ ਵਧੀਆ ਨਹੀਂ ਬਣਾਈ।
ਬਾਬਾ ਵਧੀਆ ਬਾਬਾ ਵਧੀਆ ਹੀ ਕਰੂਗਾ।
ਹਾਂ
ਬਾਬੇ ਨੇ ਕਦੀ ਮਾੜਾ ਥੋੜ੍ਹੀ ਕੀਤਾ ਆਪਣਾ। ਲੋ ਵੀ ਆਟਾ ਭੁੰਨੀ ਜਾਂਦੇ ਆ ਮਾਤਾ ਹੁਣੇ। ਸ਼ਾਬਾਸ਼ ਸ਼ਾਬਾਸ਼ ਮਾਤਾ ਜ਼ੋਰ ਲਗਾ ਕੇ ਹਾਈ ਸ਼ਾ ਬਹੁਤ ਅੱਛਾ ਹੈ।
ਜ਼ੋਰ ਲਗਾ ਕੇ ਹਈਸ਼ਾ ਤੂੰ ਰਹਿਣ ਦੇ ਭਰਾਵਾ।
ਲੈ ਮੈਂ ਆਉਣਾ ਇੱਧਰ। ਮੈਂ ਕਰਦਾ।
ਕੁੰਡੀ ਪਾੜ ਦੂੰਗਾ
ਤੂੰ ਰਹਿਣ ਦੇ।
ਲੈ।
ਹਾਂ ਤੂੰ ਤਾਂ ਕੁੰਡੀ ਵੀ ਤੋੜ ਕੇ ਉਹ ਮਾਰੂੰਗਾ।
ਅੱਛਾ ਇੰਨਾ ਯਕੀਨ ਆ ਮੇਰੇ ਤੇ।
ਹੋਰ। ਹਾਂ ਯਕੀਨ ਤੇ ਤੇਰੇ ਤੇ ਬਹੁਤ ਆ।
ਤਾਂ ਹੀ ਤਾਂ ਕਹੀ ਜਾਂਦੇ ਵੀ ਕੁੰਡੀ ਤੋੜ ਦੂੰਗਾ।
ਹੋਰ ਕੀ ਆ ਠੀਕ ਹੈ ਹਾਂ
ਮੈਂ ਕਿਹਾ ਠੂਠੀਆਂ ਥੋੜੀਆਂ ਜਿਹੀਆਂ ਮੋਟੀਆਂ ਵਾ ਬਰੀਕ ਕਰ ਲਓ।
ਤੇ ਆਪਾਂ ਉਹਦੇ ਨਾਲ ਹੀ ਕਰ ਲੈਂਦੇ ਫਿਰ ਬਰੀਕ।
ਨਹੀਂ ਉਹਦੇ ਨਾਲ ਨਹੀਂ ਹੁੰਦੀਆਂ ਇਹ ਥਿੰਦੀਆਂ ਹੁੰਦੀਆਂ ਨਾ।
ਹੋ ਹੋ ਜਾਂਦੀਆਂ ਸਭ।
ਨਹੀਂ ਹੁੰਦਾ।
ਅਹ ਉਹ ਛੱਡਦਾ ਥੋੜੀ ਆ ਕੁਛ। ਹੁਣ ਕਿੰਨਾ ਕੁ ਲੱਗੂਗਾ ਟਾਈਮ ਇਹਨੂੰ ਮੰਮੀ?
ਥੋੜਾ ਲੱਗੂਗਾ ਬਸ
ਬਸ ਹੁਣ ਭੁੱਜ ਚੱਲਿਆ ਆਟਾ।
ਹਾਂ।
ਥੋੜਾ ਜਿਹਾ ਆਟਾ ਬਸ ਹੁਣ
ਆਟਾ ਭੁੱਜ ਗਿਆ ਤਾਂ ਸਮਾਨ ਸਾਰਾ ਵਿੱਚ।
ਮਿਰਚ
ਸਾਰਾ ਇਕੱਠੇ ਹੀ ਪਾ ਦੇਣਾ ਫਿਰ ਬਾਅਦ ਚ?
ਹੋਰ।
ਖੰਡ ਵੀ ਪਾਵਾਂਗੇ
ਫਿਰ ਤੁਹਾਡੀ ਪੰਜੀਰੀ ਤਿਆਰ ਤੇ ਮੇਰਾ ਵੇਸਣ ਫਿਰ ਬਣੂਗਾ।
ਅੱਛਾ।
ਹੂੰ।
ਹਾਂ ਇਹਦਾ ਸਮਾਨ ਦੂਰ ਕਰੀਏ
ਹੂੰ।
ਇਹਦਾ ਸਮਾਨ ਸਹੀ ਗੱਲ ਆ, ਦੂਰ ਕਰੋ ਪਹਿਲਾਂ।
ਹੂੰ।
ਮਿਕਸ ਨਾ ਹੋ ਜਾਏ ਬਾਅਦ ਐਵੇਂ ਰੌਲਾ ਪਾਉਂਦੀ ਰਹੂਗੀ।
ਹਾਂ
ਫਿਰ ਅਸੀਂ ਦੇਸੀ ਘਿਓ ਤਾਂ ਨਹੀਂ ਨਾ ਖਾਣਾ।
ਹੂੰ।
ਭਰਾਵਾ।
ਅਸੀਂ ਵਲੈਤੀ ਦਾ ਖਾਵਾਂਗੇ
ਹੁਣ ਅਸੀਂ ਵਲੈਤੀ ਅਸੀਂ ਵਲੈਤੀ ਘਿਓ ਵਾਲੀਆਂ ਵਾਂ।
ਹੂੰ। ਅੱਛਾ।
ਇਹ
ਖੰਡ ਕਿੰਨੀ ਕੁ ਪਾਈ ਹੈ
ਅੱਧੀ ਸਗਲੀ ਪਾਈਏ।
ਹੂੰ?
ਅੱਧੀ?
ਇੱਕ ਇੱਕ ਸਗਲੀ ਆਟੇ ਦੀ ਹੋ ਗਈ ਅੱਧੀ
ਹੁਣ ਤੂੰ ਮੈਨੂੰ ਇਹ ਦੱਸ ਜ਼ਿਆਦਾ ਮਿੱਠਾ।
ਹੁਣ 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 ਹੁਣ।
ਕਦੇ ਤਾਂ ਬਣਾਉਂਦੇ ਆ ਕਿ ਹਨਾ ਵੀ?
ਅੱਧੀ ਪਾਈਏ ਆ ਡੱਬੀ ਪਰੇ ਕਰੋ ਡੱਬੀ। ਆ ਡੱਬੀ ਜਲਦੀ ਪਰੇ ਕਰ ਆ ਪਰੇ ਕਰ ਨਹੀਂ ਸਿੰਦੋ
ਦੀਦੀ ਆ ਬਹੁਤ ਹੁਣ।
ਬਹੁਤ ਆ ਖੰਡ ਇੰਨੀ ਹੈ ਨਾ
ਹਾਂ।
ਕਿੰਨੀ 2 ਕਿਲੋ ਪਾਈ 2 ਕਿਲੋ ਪਾਈ ਖੰਡ?
ਆ ਵੇਖੀ ਨਹੀਂ ਨਹੀਂ ਇੰਨੀ ਕੁ ਪਾਈ ਆ ਭਾਈ
ਨਹੀਂ ਮਿੱਠਾ ਹੁਣ ਤੁਹਾਨੂੰ ਜ਼ਿਆਦਾ ਚਾਹੀਦਾ ਕਿ ਵੀ ਹਿਸਾਬ ਜੇ ਦਾ?
ਘੱਟ ਜਾਈਦਾ
ਵੀ ਹਿਸਾਬ ਜੇ ਤਾਂ ਚਾਹੀਦਾ ਜ਼ਿਆਦਾ ਤਾਂ ਕੀ ਕਰਨਾ ਹੈ? ਵੀ ਮਤਲਬ ਠੀਕ ਠਾਕ ਹੋਵੇ।
ਆਪਾਂ ਇੰਨੇ ਕੁ ਪਾਈਏ ਫਿਰ ਫਿਰ ਇਹਨੂੰ ਵਿਖਾ ਲਾਂਗੇ ਆਪਾਂ
ਹਾਂ।
ਬਾਹਲਾ ਮਿੱਠਾ ਵੀ ਕਿਹੜਾ ਚੰਗ- ਚੰਗਾ ਹੁੰਦਾ।
ਲੈ ਹੁਣ ਤਾਂ ਸਹੀ ਆ ਹਨਾ?
ਬਸ ਠੀਕ ਹੈ।
ਆਹੋ ਕਿੰਨਾ ਦਾ ਮੁੰਡਾ ਆ ਉਹ ਖੜਾ ਬਾਹਰ
ਕਿਹੜਾ?
ਗਲਤੀ ਹੋਈ ਹੁੰਦੀ ਨਾ।
ਅੱਛਾ।
ਆਹੀ ਜੇ ਮੈਂ ਕੀਤਾ ਹੁੰਦਾ ਕੁਛ।
ਨਾਲ ਹਾਂ।
ਤੇ ਹੁਣ ਨੂੰ ਕੰਮ ਹੋਇਆ ਨਾ ਸੀ ਮੇਰਾ।
ਨਾ ਦਿਖਾ
ਪਿੱਛੇ ਕੱਢ ਅੱਗ ਹੋਰ
ਨਾ ਦਿਖਾ ਕੇ ਇਹ ਤਾਂ ਮੰਮੀ ਹੁਣ ਬਣ ਗਿਆ। ਆ ਕੀ ਕੀਤਾ? ਬਹੁਤ ਤਗੜਾ ਕੰਮ ਕੀਤਾ। ਮੰਮੀ।
ਹਿਲਾਓ ਹਿਲਾਓ ਹੋਰ ਹਿਲਾਓ ਇਹਨੂੰ
ਬੱਬੂ ਨੂੰ ਹਿਲਾਉਂਦੇ ਖਰਾਬ ਹੋ ਗਈ।
ਹਲਵਾਈ।
ਹਿਲਾਉਂਦੇ ਹੈ ਨਹੀਂ ਇਹਨੂੰ। ਲੈ ਹੁਣ ਫਿਰ ਕਰੀਏ।
ਹਲਾ ਭਾਬੀ।
ਅੱਗ ਪਿੱਛੇ ਕੱਢ
ਹਲਵਾਈ ਬਾਹਰ ਸੇ ਆਏ ਹੈ ਉਹ ਕਰਤਾ ਕੰਮ।
ਕਿੰਨੇ ਅੱਗ ਪਿੱਛੇ ਕੱਢ ਅੱਗ ਪਿੱਛੇ ਕੱਢ ਬਾਂਹ ਨਾ।
ਕਰ ਪਿੱਛੇ ਕੱਢ ਦੇ ਕੱਢ ਦੇ ਕੱਢ ਦੇ ਸਾਰੇ ਕੱਢ ਦੇ ਤੂੰ ਹੁਣ
ਕਰਤਾ ਹੀ ਕੰਮ।
ਖੱਡ
ਵੇਖੀ ਇੰਨੀ ਅੱਗ ਬਲਦੀ ਤੇ ਪਕੌੜਾ ਕੋਈ
ਕੱਢ ਦੇ ਕੱਢ ਦੇ।
ਲੋ ਜੀ ਬਣ ਗਿਆ।
ਵੀ ਨਹੀਂ
ਲੈ ਹੁਣ ਤੂੰ ਸਮਾਨ ਪਾ ਇੱਕ ਪਾ ਲਾ ਦਵਾ ਠੀਕ
ਤੈਨੂੰ ਕਿਆ ਵਾਲੀ ਨਾ ਦਿਖਾ।
ਲੋ ਜੀ।
ਇਹ ਇਹਦੇ ਚ ਆ ਵੀ ਪਾ ਲਾ
ਇੱਧਰ ਖ- ਖੰਡ ਦੀਆਂ ਧੱਜੀਆਂ ਉਡਾਤੀਆਂ ਆਵੇ ਖੰਡ ਇਹ ਗੂੰਦ ਆ ਗਏ ਇਹ ਤਾਂ ਬਣਾਤੇ ਪਕੌੜੇ।
ਖੰਡ ਨਹੀਂ ਗੂੰਦ ਹੈ। ਹਾਂ।
ਹਿਲਾਓ ਹਿਲਾਓ ਇਹਨੂੰ ਲੈ।
ਨਾ ਬਣਾ ਮੈਨੂੰ ਹਲਾਉਣੀ ਇੱਕ ਮਿਲਿਆ।
ਇਹ ਲੱਗੀ ਏ।
ਬਸ
ਹੈਗਾ ਪਾ ਲਓ ਆਟੇ 'ਚ ਮੈਂ ਤਾਂ ਕਹਿੰਦਾ ਬਈ ਇਹਨੂੰ।
ਕੋਈ ਨੀ ਕੋਈ ਨੀ ਹੋ ਜਾ ਹੈ ਲੱਸਾ ਤੇ ਖੰਡ ਪਾ ਦੂਜੀ ਪਾਤੀ ਆ
ਪਾਤੀਆਂ ਆ ਮੈਂ ਰੱਖੀ ਥੋੜੀ ਜਿਹੀ ਹਲਾਵਾਂ ਕਿ ਮੈਂ
ਉਹ ਮੈਂ ਹਿਲਾ ਤੇ ਲਾਉਂਗੀ ਤੇ ਆਪਣੀ ਮੈਨੂੰ
ਮੰਮੀ ਉਹ ਪਾ ਲਾ ਅਜੇ ਵੀ।
ਨਹੀਂ ਨਹੀਂ
ਹੂੰ।
ਨਹੀਂ ਘਿਓ ਪਾ ਦੋ ਮੰਮੀ ਉੱਪਰ ਉੱਪਰੋਂ ਘਿਓ ਆ ਲੋ ਘਿਓ ਪਾ ਦੋ ਘਿਓ ਪਾ ਦੋ।
ਨਹੀਂ ਉਹ ਫਿਰ ਨਹੀਂ ਪਾਉਣੀ ਉਹ?
ਨਹੀਂ ਨਹੀਂ ਨਹੀਂ
ਹੈ?
ਅਸੀਂ ਉਹ ਪਾ ਦਿੱਤੀ ਜਿਹੜੀ ਹੈਗੀ
ਪਾਤੀ ਆ
ਸਾਰੀ ਪਾ ਦਿੱਤੀ
ਨਾਲ।
ਉਹ ਨਾ ਜ਼ਿਆਦਾ ਹੋ ਗਈ ਆ
ਉਹ ਕਮਰ ਕਸ ਪਾਤੀ?
ਪਾ ਤੀ ਪਾ ਸਾਰਾ ਕੁਛ ਪਾ ਤਾ ਇਹ ਤਾਂ ਜੁਫੜੀ ਜਿਹੀ ਬਣੀ ਗਈ ਵੱਜ ਗਈ ਹੈ ਹਨਾ
ਆਟੇ ਵਿੱਚ ਹੀ ਹੋ ਜੂਗੀ ਮੰਮੀ ਪਾ ਦੇ ਉਹਨੂੰ ਵੀ।
ਮੰਮੀ ਮੰਮੀ ਪਾ ਦੇ ਮੈਨੂੰ ਲੱਗਦਾ ਬਣ ਜੂਗੀ ਗੱਲ।
ਆ ਉਹ ਵੀ ਵਿੱਚ ਪੈ ਗਈ ਉਹ ਸਹੀ ਹੋ ਜਾਣੀ ਹੈ ਨਾਲ ਹੀ।
ਨਹੀਂ ਹੁੰਦੀ ਉਹ ਤੇ ਵਿਚਾਰੀ ਕੋ ਹਿੱਲਦੀ ਨਹੀਂ ਹਲਾਵਾਂ ਕਿ ਮੈਂ
ਤੂੰ ਫੜ ਯਾਰ।
ਨਹੀਂ ਨਹੀਂ
ਤੁਸੀਂ ਦੂਜੀ ਲੈਣੀ ਸੀ ਮੰਮੀ ਪੋਣੀ ਨਹੀਂ ਤੁਹਾਡੇ ਜਿਹੜੀ।
ਉਹਦੇ ਨਾਲ ਨਹੀਂ ਹੋਣੀ ਸੀ
ਹੁਣ ਤਾਂ ਲ- ਮੈਨੂੰ ਤਾਂ ਲੱਗਦਾ 10 ਕੁ ਮਿੰਟਾਂ ਦੀ ਖੇਡ ਹੈ ਹਨਾ।
ਬਸ ਕਰ।
ਲੈ ਹੋ ਗਿਆ ਕਿ ਦਸ ਮਿੰਟ
ਹੋ ਗਿਆ।
ਹੋ ਗਿਆ ਕਿ?
ਨਾ ਹੋਰ
ਇੰਨਾ ਟਾਈਮ ਹੀ ਲੱਗਦਾ ਹੈ ਕਿ?
ਲਿਆਓ ਕੋਲੀਆਂ।
ਲੈ ਵੀ ਚੱਕ ਦੋ ਫੱਟੇ ਫਿਰ। ਆਕਰਮਣ।
ਮਿੱਠਾ ਵੇਖ ਲਓ।
ਲੋ ਜੀ ਹੁਣ ਰਾਤ ਦੇ ਵੱਜ ਗਏ 7:30 ਤੇ ਆਪਾਂ ਲੱਗੇ ਹਾਂ ਹੁਣ ਰੋਟੀ ਖਾਣ ਤੇ ਨਾਲੇ ਕਰਦੇ ਹਾਂ ਵਲੋਗ the and. ਜੇ ਤੁਹਾਨੂੰ ਸਾਡਾ ਵਲੋਗ ਵਧੀਆ ਲੱਗਿਆ ਹੋਇਆ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਮਿਲਦੇ ਹਾਂ ਅਗਲੇ ਨਵੇਂ ਵਲੋਗ 'ਚ। ਬਾਏ ਬਾਏ ਟਾਟਾ।